ਫਰੈਂਡਸ, ਤੁਸੀਂ ਕੜੀ ਪਕੌੜਾ, ਕੜੀ ਪਿਆਜ਼ ਤੇ ਆਲੂ ਕੜੀ ਬਹੁਤ ਖਾਧੀ ਹੋਊਗੀ, ਪਰ ਅੱਜ ਜਿਹੜੀ ਮੈਂ ਤੁਹਾਡੇ ਨਾਲ ਇੱਕ ਰੈਸਪੀ ਸ਼ੇਅਰ ਕਰਨ ਲੱਗੀ ਆ, ਮੈਂ ਵੈਸੇ ਬਹੁਤ ਵਾਰੀ ਬਣਾਈ ਆ, ਪਰ ਮੇਰਾ ਅੱਜ ਮਨ ਕਰਿਆ ਕਿ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂ। ਅੱਜ ਆਪਾਂ ਕੜੀ ਇੱਕ ਯੂਨੀਕ ਰੈਸਪੀ ਬਣਾਉਣ ਲੱਗੇ ਆ, ਉਹਦੇ ਬਾਰੇ ਤੁਹਾਨੂੰ ਦੱਸਾਂ ਥੋੜਾ ਜਿਹਾ। ਇਹ ਹੈਗਾ ਜੀ ਆਪਣਾ ਵੇਸਣ, ਤਾਂ ਇਹਨੂੰ ਮੈਂ ਦਹੀਂ ਦੇ ਵਿੱਚ ਘੋਲਿਆ। ਪਹਿਲਾਂ ਦਹੀਂ ਨੂੰ ਮੈਂ ਫੈਂਟ ਲਿਆ, ਫਿਰ ਉਹਦੇ ਵਿੱਚ ਹੁਣ ਆਹ ਵੇਸਣ ਪਾ ਕੇ ਰੱਖਿਆ। ਇਹਨੂੰ ਵੀ ਮੈਂ ਥੋੜਾ ਇਸ ਤਰ੍ਹਾਂ ਕਰਕੇ ਇਹਨੂੰ ਫੈਂਟੂੰਗੀ, ਹੱਥ ਨਹੀਂ ਲਾਉਂਦੀ, ਕਿਉਂਕਿ ਤੁਸੀਂ ਵੀ ਐਵੇਂ ਕਰਨਾ, ਜਾਂ ਬ੍ਰਿਸਕ ਨਾਲ ਕਰ ਲਿਆ ਕਰੋ, ਜਾਂ ਮੇਰੇ ਹੱਥ 'ਚ ਹੁਣ ਕੜਛੀ ਹੋਈ ਆ ਗਈ ਆ, ਸਰਵਿਸ ਸਪੂਨ, ਤੇ ਮੈਂ ਇਹਦੇ ਨਾਲ ਹੀ ਕਰ ਲੈਣਾ। ਤੇ ਇਹ ਇੱਕ ਕੌਲੀ ਮੈਂ ਮਟਰ ਫਲੀਆਂ ਸੀਗੀਆਂ, ਇਹ ਅੱਧਾ ਕਿਲੋ ਤੋਂ ਜ਼ਿਆਦਾ ਸੀਗੀਆਂ, ਉਹਦੇ ਚੋਂ ਇੱਕ ਕੌਲੀ ਵੱਡੀ ਹੈ, ਇਹ ਪੂਰੀ ਭਰ ਕੇ ਮਟਰ ਨਿਕਲ ਗਏ। ਹਰਾ ਧਨੀਆ ਇਹਨੂੰ ਮੈਂ ਧੋ ਕੇ ਰੱਖ ਲਿਆ, ਜਿਹੜਾ ਕਿ ਇੱਕ ਖਾਸ ਇਹਦਾ ਪਾਰਟ ਕਹਿ ਸਕਦੇ ਆ, ਕੜੀ ਮਟਰ ਦਾ ਇੱਕ ਖਾਸ ਪਾਰਟ ਆ, ਜਿਹਦੇ ਬਿਨਾਂ ਕਿ ਆਪਣੀ ਜਿਹੜੀ ਇਹ ਕੜੀ ਮਟਰ ਆ ਉਹ ਬਿਲਕੁਲ ਨਹੀਂ ਬਣਨਗੇ। ਔਰ ਇਹ ਹੈਗਾ ਆਪਣਾ ਪਿਆਜ਼, ਪਿਆਜ਼ ਘੱਟੋ ਘੱਟ ਪਾਈਆ ਤੋਂ ਜ਼ਿਆਦਾ ਹੈਗਾ ਮੈਂ ਕੱਟਿਆ। ਤਾਂ ਆਜੋ ਆਪਾਂ ਇਹਦੀ ਰੈਸਪੀ ਤਿਆਰ ਕਰੀਏ। ਆਪਾਂ ਹੁਣ ਚਲਾਉਂਦੇ ਆ ਗੈਸ, ਉੱਪਰ ਆਪਾਂ ਟੋਪੀ ਰੱਖਤਾ। ਤਾਂ ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਕੋਈ ਵੀ ਪਾਵਾਂਗੇ ਆਇਲ, ਜਿਹੜਾ ਵੀ ਤੁਹਾਨੂੰ ਠੀਕ ਲੱਗਦਾ, ਜਿਹੜਾ ਤੁਹਾਨੂੰ ਸੂਟ ਲੱਗਦਾ। ਇਹ ਹੈਗਾ ਜੀ ਸਨਫਲਾਵਰ ਆ ਮੇਰੇ ਕੋਲ, ਸਨ ਡ੍ਰੌਪ ਸੌਰੀ, ਬਹੁਤ ਹੀ ਵਧੀਆ ਹੈਗਾ ਇਹ, ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਇਹਦੇ ਵਿੱਚ ਕੋਈ ਟਰਾਂਸਫੈਟ ਵਗੈਰਾ ਨਹੀਂ ਹੈਗੀ। ਤਾਂ ਹੁਣ ਇਹਦੇ 'ਚ ਆਪਾਂ ਸਾਰਿਆਂ ਨਾਲੋਂ ਪਹਿਲਾਂ ਕੀ ਪਾਵਾਂਗੇ, ਕਿਉਂਕਿ ਇਹਨੂੰ ਆਪਾਂ ਜ਼ਿਆਦਾ ਹੀਟ ਨਹੀਂ ਦੇਣੀ ਹੁੰਦੀ ਰਿਫਾਈਨਡ ਨੂੰ, ਮੈਂ ਅੱਗੇ ਵੀ ਬਹੁਤ ਵਾਰੀ ਤੁਹਾਡੇ ਨਾਲ ਗੱਲ ਕੀਤੀ ਆ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀਰਾ, ਠੀਕ ਹੈ ਜੀ, ਕਿਉਂਕਿ ਜੀਰਾ ਜਿਹੜਾ ਹੈਗਾ ਬਹੁਤ ਇਹਦੇ ਫਾਇਦੇ ਆ। ਮੇਰੀ ਇੱਕ ਜੀਰੇ ਦੇ ਫਾਇਦੇ ਦੀਆਂ ਦੋ ਵੀਡੀਓ ਪਈਆਂ ਹੋਈਆਂ, ਉਹ ਤੁਸੀਂ ਮੇਰੇ ਚੈਨਲ Dynamic Passion Fire ਤੇ ਜਾ ਕੇ ਜ਼ਰੂਰ ਦੇਖਿਓ ਕਿ ਇਹਦੇ ਸਾਨੂੰ ਕੀ ਕੀ ਬੈਨੀਫਿਟ ਹੈਗੇ ਆ। ਹੁਣ ਦੇਖੋ, ਜਿਵੇਂ ਹੀ ਇਹ ਗਰਮ ਹੁੰਦਾ ਤਾਂ ਆਪਾਂ ਇਹਦੇ ਵਿੱਚ ਸਾਰਿਆਂ ਨਾਲੋਂ ਕਿਹੜੀ ਚੀਜ਼ ਦੀ ਐਂਟਰੀ ਫਸਟ ਕਰਨੀ ਆ। ਜੀਰਾ ਤੇ ਰਿਫਾਈਨਡ ਪਹਿਲਾਂ ਪਾ ਦੇ ਠੰਡੇ ਭਾਂਡੇ ਦੇ ਵਿੱਚ, ਤੇ ਹੁਣ ਉਹ ਗਰਮ ਹੋ ਗਏ ਆ, ਹੁਣ ਇਹਦਾ ਕੋਈ ਹਰਜ ਨਹੀਂ। ਹਾਂ, ਰਿਫਾਈਨਡ ਗਰਮ ਕਰਕੇ ਵਿੱਚ ਚੀਜ਼ ਨਹੀਂ ਪਾਉਣੀ, ਫਿਰ ਉਹ ਆਪਾਂ ਨੂੰ ਨੁਕਸਾਨ ਹੁੰਦੀ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਪਿਆਜ਼, ਇਹਨੂੰ ਆਪਾਂ ਹੁਣ ਹਿਲਾਉਂਦੇ ਹਾਂ, ਥੋੜਾ ਜਿਹਾ ਇਹਨੂੰ ਬਰਾਊਨ ਕਰਾਂਗੇ ਹਲਕਾ ਜਿਹਾ। ਲਓ ਜੀ, ਦੇਖੀਏ ਆਪਾਂ ਪਿਆਜ਼ ਆਪਣਾ ਜ਼ਿਆਦਾ ਨਹੀਂ ਆਪਾਂ ਕਰਨਾ, ਇਸ ਤਰ੍ਹਾਂ ਦਾ ਪਿਆਜ਼ ਦਾ ਥੋੜਾ ਜਿਹਾ ਕਰ ਲਾਂਗੇ। ਤਾਂ ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ, ਹਲਕਾ ਜਿਹਾ, ਬਸ ਇੰਨਾ।
ਕਿਉਂਕਿ ਨਮਕ ਮਿਰਚ ਪਾਉਣ ਤੋਂ ਪਹਿਲਾਂ ਜਦੋਂ ਤੁਹਾਡਾ ਪਿਆਜ਼ ਆ ਜਿਹੜਾ ਉਹ ਬਰਾਊਨ ਹੋ ਜਾਵੇ ਤਾਂ ਪਾਣੀ ਪਹਿਲਾਂ ਪਾਉਣਾ, ਨਮਕ ਮਿਰਚ ਪਾਉਣ ਤੋਂ ਪਹਿਲਾਂ। ਉਹਦਾ ਕੀ ਕਾਰਨ ਹੈ, ਕਈ ਵਾਰ ਆਪਾਂ ਸਿੱਧਾ ਹੀ ਨਮਕ ਮਿਰਚ ਪਾ ਦਿੰਨੇ ਆ, ਗੈਸ ਵੀ ਡਾਊਨ ਨਹੀਂ ਕਰਦੇ, ਤਾਂ ਸਾਰੇ ਘਰ ਦੇ ਵਿੱਚ ਭੜਥੂ ਜਿਹਾ ਪੈ ਜਾਂਦਾ, ਸਾਰਾ ਘਰ ਖੰਘੀ ਜਾਂਦਾ, ਮਿਰਚਾਂ ਚੜ੍ਹ ਜਾਂਦੀਆਂ ਸਾਰਿਆਂ ਨੂੰ। ਤੇ ਜੇ ਆਪਾਂ ਇਸ ਤਰ੍ਹਾਂ ਪਹਿਲਾਂ ਪਾਣੀ ਪਾ ਦੇਵਾਂਗੇ ਤਾਂ ਫਿਰ ਜਿਹੜੀ ਮਿਰਚਾਂ ਚੜ੍ਹਨ ਦੀ ਸੰਭਾਵਨਾ ਬਿਲਕੁਲ ਖਤਮ ਹੋ ਜਾਂਦੀ ਹੈ। ਦੇਖੋ ਲਓ, ਮੈਂ ਚਿਮਨੀ ਤਾਂ ਨਹੀਂ ਚਲਾਈ ਹੋਈ ਕਿਉਂਕਿ ਫਿਰ ਵੀਡੀਓ ਡਿਸਟਰਬ ਹੁੰਦੀ ਆ। ਹੁਣ ਆਹ ਦੇਖੋ, ਧਨੀਆ ਪਾਊਡਰ, ਲਾਲ ਮਿਰਚ, ਨਮਕ ਤੇ ਹਲਦੀ, ਇਹ ਆਪਦੇ ਸਵਾਦ ਦੇ ਮੁਤਾਬਕ ਤੁਸੀਂ ਪਾਉਣੀ ਆ। ਮੈਂ ਆਪਣੇ ਸਵਾਦ ਦੇ ਮੁਤਾਬਕ ਪਾਈ ਆ। ਖੱਟਾ, ਮਿੱਠਾ, ਕੌੜਾ, ਜਿਹੋ ਜਿਹਾ ਤੁਹਾਨੂੰ ਚੰਗਾ ਲੱਗਦਾ, ਤੇਜ਼, ਉਹ ਤੁਸੀਂ ਪਾਉਣਾ ਹੈਗਾ। ਤਾਂ ਜਿਹੜਾ ਬਰਨਰ ਹੈਗਾ, ਤੁਸੀਂ ਹਮੇਸ਼ਾ ਜਦੋਂ ਕੜੀ ਬਣਾਉਣੀ ਆ ਤਾਂ ਛੋਟਾ ਹੀ ਯੂਜ਼ ਕਰਨਾ, ਵੱਡਾ ਬਰਨਰ ਯੂਜ਼ ਨਹੀਂ ਕਰਨਾ। ਉਹਦਾ ਕੀ ਕਾਰਨ ਹੈ? ਕਿਉਂਕਿ ਅਸੀਂ ਥੋੜ੍ਹਾ ਜਿਹਾ ਇਹਨੂੰ ਘੱਟ ਫਲੇਮ 'ਤੇ ਬਣਾਵਾਂਗੇ ਤਾਂ ਬਹੁਤ ਅੱਛੀ ਚੀਜ਼ ਬਣਦੀ ਆ ਆਪਣੀ, ਠੀਕ ਹੈ। ਤਾਂ ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਜਦੋਂ ਇਹ ਮਸਾਲਾ ਆਪਣਾ ਬਣਦਾ ਤਾਂ ਫਿਰ ਆਪਾਂ ਅਗਲਾ ਪ੍ਰੋਸੈਸ ਕਰਦੇ। ਬਣ ਹੀ ਗਿਆ ਵੈਸੇ ਆਲਮੋਸਟ। ਦੇਖੋ, ਜਿੰਨਾ ਆਪਾਂ ਇਹਦੇ 'ਚ ਤੇਲ ਪਾਇਆ ਉਹਨੂੰ ਆਪਾਂ ਛਡਾਉਣਾ ਹੁੰਦਾ। ਤੁਸੀਂ ਅੱਗੇ ਵੀ ਮੇਰੀਆਂ ਬਹੁਤ ਰੈਸਪੀਜ਼ ਦੇਖੀਆਂ, ਕਦੇ ਚਿਕਨ, ਕਦੇ ਕੱਦੂ ਦੀ ਸਬਜ਼ੀ, ਕਦੇ ਭਿੰਡੀ ਦੀ ਸਬਜ਼ੀ। ਬਹੁਤ ਹੀ ਅੱਛੇ ਉਹਦੇ ਮੈਨੂੰ ਤੁਸੀਂ ਵਿਊਜ਼ ਦਿੰਦੇ ਹੋ, ਬਹੁਤ ਹੀ ਅੱਛੇ ਰਿਵਿਊ ਮਿਲਦੇ ਆ। ਤੇ ਅੱਜ ਤੁਹਾਡੇ ਨਾਲ ਮੈਂ ਇੱਕ ਯੂਨੀਕ ਰੈਸਪੀ ਹੈ ਜਿਹੜੀ ਉਹ ਸ਼ੇਅਰ ਕਰਨ ਲੱਗੀ ਇਸੇ ਕਰਕੇ, ਠੀਕ ਹੈ ਜੀ। ਆ ਲਓ, ਸਾਰਾ ਇਹਦਾ ਜਿਹੜਾ ਘਿਓ ਹੈਗਾ ਉਹ ਬਾਹਰ ਆ ਗਿਆ। ਹੁਣ ਆਪਾਂ ਕੀ ਕਰਾਂਗੇ, ਜਿਹੜੇ ਆਪਾਂ ਆਹ ਮਟਰ ਧੋ ਕੇ ਰੱਖੇ ਆ ਤਾਂ ਇਹਨਾਂ ਨੂੰ ਆਪਾਂ ਵਿੱਚ ਪਾਉਣਾ, ਠੀਕ ਹੈ ਜੀ। ਇਹਨਾਂ ਨੂੰ ਹੁਣ ਆਪਾਂ ਕੁਛ ਨਹੀਂ ਕਰਨਾ, ਇਹਨਾਂ ਨੂੰ ਹਿਲਾਉਣਾ ਤੇ ਹਿਲਾ ਕੇ ਕਵਰ ਕਰ ਦੇਣਾ ਬਸ। ਤਿੰਨ ਕੁ ਮਿੰਟ ਹੋ ਚੁੱਕੇ ਆ, ਇਹਨੂੰ ਆਪਾਂ ਹਿਲਾਉਣੇ ਆ। ਬਹੁਤ ਵਧੀਆ ਬਣ ਗਿਆ। ਪਰ ਇਹਦੇ ਵਿੱਚ ਹੁਣ ਆਪਾਂ ਕੀ ਕਰਾਂਗੇ, ਪੰਜ ਮਿੰਟ ਵੈਸੇ ਇਹਨਾਂ ਨੂੰ ਹੋ ਗਏ ਆ, ਠੀਕ ਆ। ਹੁਣ ਤੁਸੀਂ ਸੋਚੋਗੇ ਕਿ ਟਮਾਟਰ ਵੀ ਨਹੀਂ ਪਾਇਆ, ਕੁਛ ਵੀ ਨਹੀਂ ਪਾਇਆ, ਪਤਾ ਨਹੀਂ ਕੀ ਕੜੀ ਬਣਾਉਣਗੇ ਇਹ। ਇਹ ਹੈਗੇ ਮੇਰੇ ਕੋਲੇ ਦੋ ਚਮਚ ਟੋਮੈਟੋ ਕੈਚਅਪ ਦੇ, ਉਹ ਆਪਾਂ ਇਹਦੇ ਵਿੱਚ ਹੁਣ ਪਾਉਣੇ ਆ। ਜਦੋਂ ਨਮਕ ਮਿਰਚ ਪਾਇਆ ਸੀ ਉਦੋਂ ਨਹੀਂ ਸੀ ਆਪਾਂ ਪਾਉਣਾ, ਠੀਕ ਹੈ ਜੀ। ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰਦਾ। ਤਾਂ ਇਹਨੂੰ ਹੁਣ ਆਪਾਂ ਫੇਰ ਢੱਕ ਕੇ ਬਣਨ ਦਿਆਂਗੇ, ਕਿਉਂਕਿ ਮਟਰ ਜਿਹੜੇ ਹੁੰਦੇ ਨਾ ਇਸ ਰੁੱਤ ਦੇ ਥੋੜ੍ਹੇ ਜਿਹੇ ਪੱਕੇ ਹੁੰਦੇ ਆ, ਸਰਦ ਰੁੱਤ ਦੇ ਜਿਹੜੇ ਮਟਰ ਹੁੰਦੇ ਆ ਥੋੜ੍ਹੇ ਕੱਚੇ ਹੁੰਦੇ ਆ। ਇਹ ਫਲੀਆਂ ਵਾਲੇ ਮਟਰ ਨੇ, ਫਰੋਜ਼ਨ ਨਹੀਂ ਹੈਗੇ। ਕੀ ਆਪਣੇ ਮਟਰ ਕਿੱਦਾਂ ਦੇ ਬਣ ਗਏ?
ਚੱਕੀਏ ਫਿਰ ਢੱਕਣ। ਵਾਓ, ਦੇਖੋ ਮਟਰ ਕਿੰਨੇ ਵਧੀਆ ਸੋਹਣੇ ਆਪਣੇ ਬਣ ਗਏ ਆ, ਪੱਕ ਗਏ ਆ ਪੂਰੇ ਮਟਰ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਧਨੀਏ ਦੇ ਫਾਇਦੇ, ਮੇਰੀ ਵੀਡੀਓ ਪਈ ਹੋਈ ਆ ਮੇਰੇ ਚੈਨਲ Dynamic Passion Fire ਦੇ ਉੱਤੇ, ਤੇ ਇੱਕ ਪਈ ਹੋਈ ਹੈ ਧਨੀਏ ਦੀਆਂ ਡੰਡੀਆਂ ਦੇ ਕੀ ਫਾਇਦੇ ਆ। ਇਹਨਾਂ ਦੇ ਤੁਸੀਂ ਨਾ ਫਾਇਦੇ ਉਹਦੇ 'ਚ ਜ਼ਰੂਰ ਦੇਖ ਲਿਓ, ਕਿਉਂਕਿ ਇੰਨੇ ਕੁ ਜ਼ਿਆਦਾ ਫਾਇਦੇ ਆ। ਜਿਵੇਂ ਹੁਣ ਗਿਣਾਉਣ ਲੱਗੀ ਤਾਂ ਆਪਣੀ ਵੀਡੀਓ ਪਹਿਲਾਂ ਹੀ ਰੈਸਪੀ ਵਾਲੀ ਆ ਤਾਂ ਬਹੁਤ ਲੰਬੀ ਹੋ ਜਾਊਗੀ, ਠੀਕ ਆ। ਤਾਂ ਹੁਣ ਆਪਾਂ ਇਹਦੇ 'ਚ ਇਹ ਪਾਉਣੀਆਂ ਇਕੱਲੀਆਂ ਡੰਡੀਆਂ, ਧਨੀਆ ਨਹੀਂ ਪਾਉਣਾ, ਪੱਤੀਆਂ ਮਤਲਬ ਇਹ ਆਪਾਂ ਧਨੀਏ ਦੀਆਂ ਡੰਡੀਆਂ ਪਾਉਣੀਆਂ ਹੈਗੀਆਂ। ਇਹਨੂੰ ਆਪਾਂ ਨਾਲ ਹੀ ਇਸ ਤਰ੍ਹਾਂ ਹਿਲਾ ਦੇਣਾ ਤੇ ਇਹਨੂੰ ਆਪਾਂ ਕੋਈ ਜ਼ਿਆਦਾ ਢੱਕਣ ਲਾ ਕੇ ਇਹਨੂੰ ਪਕਾਉਣਾ ਨਹੀਂ ਹੈਗਾ, ਕਿਉਂਕਿ ਹੁਣ ਆਪਣਾ ਜਿਹੜਾ ਸਮਾਨ ਹੈਗਾ ਉਹ ਬਹੁਤ ਰੈਡੀ ਹੋ ਚੁੱਕਿਆ। ਤੇ ਇਹ ਜਿਹੜਾ ਆਪਣਾ ਵੇਸਣ ਸੀ ਭਿਉਂ ਕੇ ਰੱਖਿਆ ਆ, ਦੇਖੋ ਬਿਸਕ ਨਾਲ ਬਹੁਤ ਹੀ ਵਧੀਆ ਬਣ ਗਿਆ। ਤਾਂ ਇਹਨੂੰ ਹੁਣ ਆਪਾਂ ਇਹਦੇ ਵਿੱਚ ਪਾਉਣਾ, ਠੀਕ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਵੀ ਐਡ ਕਰਨਾ, ਪਾਣੀ ਐਡ ਕਰਨਾ ਜ਼ਰੂਰੀ ਹੈ। ਦੇਖੋ ਕਿੰਨਾ ਵਧੀਆ ਰੰਗਤ ਆ ਗਿਆ, ਹਾਲੇ ਕਿ ਵੇਸਣ ਫੁੱਲਣਾ ਹੈ। ਲੈ ਕਹਿ ਦਿੰਦੇ ਕੜਛੀ, ਮੈਂ ਕਈ ਥਾਈਂ ਗਈ ਪਿੰਡਾਂ ਦੇ ਵਿੱਚ ਦੇਖਿਆ ਕਿ ਕਹਿੰਦੇ ਵੀ ਭਾਈ ਤੁਸੀਂ ਕੜਛੀ ਨਹੀਂ ਚੱਕਣੀ, ਤੁਹਾਡੀ ਕੜੀ ਫਟ ਜਾਊ। ਮੈਂ ਕਿਹਾ ਨਹੀਂ ਫਟਦੀ, ਲਿਓ ਮੈਂ ਚੱਕਾਂ। ਕਹਿੰਦੇ ਅੱਛਾ ਤੁਸੀਂ ਤਾਂ ਚੱਕਤੀ ਤਾਂ ਫਟੀ ਨਹੀਂ। ਮੈਂ ਕਿਹਾ ਉਹਦੇ ਕਾਰਨ ਆ, ਕਿਸੇ ਦਿਨ ਤੁਹਾਡੇ ਨਾਲ ਫੇਰ ਸ਼ੇਅਰ ਕਰੂੰਗੀ ਵੀ ਕੜੀ ਕਿਉਂ ਫਟਦੀ ਹੈ। ਇੱਕ ਗੱਲ ਹੈ ਕਿ ਜਦੋਂ ਆਪਾਂ ਇਸ ਤਰ੍ਹਾਂ ਵੇਸਣ ਵਿੱਚ ਪਾਤਾ ਤਾਂ ਇਹਨੂੰ ਹਿਲਾਈ ਜਾਣਾ, ਕੜਛੀ ਕੁੜਛੀ ਜਿੰਨੀ ਵਾਰ ਮਰਜ਼ੀ ਚੱਕੀ ਜਾਓ, ਕੋਈ ਚੱਕਰ ਨਹੀਂ, ਕਿਉਂਕਿ ਅੱਜ ਕੱਲ੍ਹ ਨਾ ਮੋਟੇ ਬਰੀਕ ਵੇਸਣ ਦਾ ਕੋਈ ਪਤਾ ਨਹੀਂ ਲੱਗਦਾ। ਤਾਂ ਜਿੰਨਾ ਮਰਜ਼ੀ ਭਾਂਡੇ ਦਾ ਜਿਹੜਾ ਥੱਲਾ ਹੈਗਾ ਉਹ ਮੋਟਾ ਹੋਵੇ ਤਾਂ ਉਹ ਫਿਰ ਇਹ ਥੋੜ੍ਹੀ ਜਿਹੀ ਵੇਸਣ ਕਈ ਵਾਰ ਨਾ ਨਾਲ ਲੱਗਣ ਲੱਗ ਜਾਂਦਾ। ਤਾਂ ਬਸ ਤੁਸੀਂ ਇੰਨਾ ਹੀ ਕੰਮ ਕਰਨਾ ਵੀ ਇਹਨੂੰ ਹਿਲਾਈ ਜਾਣਾ, ਇੱਕ ਤਾਂ ਵੇਸਣ ਜਿਹੜਾ ਕੱਚਾ ਨਹੀਂ ਰਹਿੰਦਾ ਅਤੇ ਬਹੁਤ ਜਲਦੀ ਬਣ ਜਾਂਦਾ ਹੈਗਾ ਵੇਸਣ ਇਹ। ਆ ਦੇਖੋ ਕੜੀ ਆਪਣੀ ਬਸ ਹੌਲੀ ਦੋ ਤਿੰਨ ਮਿੰਟ ਦੇ ਵਿੱਚ ਬਣਨ ਵਾਲੀ ਆ, ਅਤੇ ਮੀਡੀਅਮ 'ਤੇ ਨਹੀਂ ਆ, ਬਿਲਕੁਲ ਜਿਹੜਾ ਸਲੋ ਆਪਣਾ ਫਲੇਮ ਵਾਲਾ ਹੁੰਦਾ ਬਰਨਰ ਉਹਦੇ ਉੱਤੇ ਇਹ ਬਣ ਰਹੀ ਆ, ਕਿਉਂਕਿ ਜੇ ਆਪਾਂ ਬਾਹਲੇ ਹਾਈ 'ਤੇ ਬਣਾਵਾਂਗੇ ਤਾਂ ਇਹ ਥੋੜ੍ਹੀ ਸੜ ਸਕਦੀ ਆ, ਵੇਸਣ ਸੜ ਸਕਦਾ, ਕੱਚਾ ਰਹਿ ਸਕਦਾ। ਤਾਂ ਇਸ ਕਰਕੇ ਇਹਨੂੰ ਹਮੇਸ਼ਾ ਲੋ ਫਲੇਮ ਵਾਲੇ ਬਰਨਰ 'ਤੇ ਹੀ ਪਕਾਓ। ਦੇਖੋ ਜਦੋਂ ਇਸ ਤਰ੍ਹਾਂ ਵੇਸਣ ਫੁੱਲਣ ਲੱਗ ਗਿਆ ਤਾਂ ਆਪਾਂ ਇਹ ਨਹੀਂ ਕਹਿਣਾ ਵੀ ਗੈਸ ਬੰਦ ਕਰ ਦਿਓ, ਜਿਹੜੀ ਆਪਣੀ ਕੜੀ ਹੈਗੀ ਉਹ ਰੈਡੀ ਹੋ ਗਈ। ਰੈਡੀ ਨਹੀਂ ਹੋਈ, ਕਿਉਂਕਿ ਵੇਸਣ ਨੇ ਫੁੱਲ ਕੇ ਹਲੇ ਇਹਨੇ ਹੋਰ ਮਤਲਬ ਥੋੜ੍ਹਾ ਇਹਨੇ ਆਪਣੇ ਆਪ ਨੂੰ ਪਕਾ ਕੇ ਤਾਂ ਜਿਹੜੀ ਨੋਰਮਲ ਚੀਜ਼ ਹੈ ਇਹਦੀ ਕੰਡੀਸ਼ਨ ਪਤਲੀ ਬਣਨੀ ਆ।
ਇੱਕਦਮ ਹਲੇ ਵੇਸਣ ਜਿਹੜਾ ਫੁੱਲਿਆ ਹੈਗਾ, ਤਾਂ ਇਹਨੂੰ ਆਪਾਂ ਇਦਾਂ ਹੀ ਹਿਲਾਈ। ਆਪਣੀ ਕੜੀ ਜਿਹੜੀ ਹੈਗੀ ਆ ਰੈਡੀ ਹੋ ਗਈ ਆ। ਆ ਤੁਸੀਂ ਦੇਖ ਸਕਦੇ ਆ ਕਿ ਸਾਈਡਾਂ ਦੇ ਉੱਪਰ ਸਾਰਾ ਜਿੰਨਾ ਆਪਾਂ ਤੇਲ ਪਾਇਆ ਸੀ ਉਹਨੇ ਛੱਡਣਾ ਸ਼ੁਰੂ ਕਰਤਾ, ਤੇ ਦੇਖੋ ਕੜੀ ਆਪਣੀ ਬਿਲਕੁਲ ਰੈਡੀ ਹੈਗੀ ਹੈ। ਤਾਂ ਹੁਣ ਆਪਾਂ ਇਹਦੇ 'ਚ ਕੀ ਕਰਾਂਗੇ? ਆਹ ਜਿਹੜੀ ਆਪਾਂ ਇੱਕ ਯੂਨੀਕ ਇਹਦਾ ਪਾਰਟ ਸੀਗਾ, ਇਹ ਧਨੀਆ ਕੱਟ ਕੇ, ਇਹ ਪੱਤੀਆਂ ਨੇ, ਡੰਡੀਆਂ ਆਪਾਂ ਪਹਿਲਾਂ ਮਸਾਲੇ ਦੇ ਵਿੱਚ ਪਾ ਦਿੱਤੀਆਂ। ਤਾਂ ਹੁਣ ਆਪਾਂ ਇਹਦੇ ਤੇ ਧਨੀਆ ਥੋੜਾ ਜਿਹਾ ਇਦਾਂ ਛਿੜਕ।